ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਦੁਕਾਨਦਾਰ ਦਾ ਸੋਨੇ ਦਾ ਕੜਾ ਉਤਾਰ ਕੇ ਲੈ ਗਏ ਨੌਸਰਬਾਜ਼। ਚਾਰ ਖਰੀਦਣ ਆਏ ਚਾਰਾ ਖਰੀਦਣ ਆਏ ਸੀ, ਨੌਸਰਬਾਜ਼ਾਂ ਨੇ ਜਾਲ 'ਚ ਫਸਾ ਦਿੱਤਾ ਅਤੇ ਵਾਰਦਾਤ ਨੂੰ ਅੰਜਾਮ ਦਿੱਤਾ। ਪੰਜਾਬ ਦੀ ਖਬਰ ਸਾਹਮਣੇ ਆ ਰਹੀ ਹੈ। ਕਾਲ ਕਾਲਜ ਰੋਡ ਤੇ ਇੰਦਰਜੀਤ ਸਿੰਘ ਬੁੱਕ ਸ਼ਾਪ ਸਾਹਮਣੇ ਰਹੇ ਚਾਰ ਦਾ ਟਾਲ ਅਤੇ ਪੱਠੇ ਖਰੀਦਣ ਵਾਲੇ ਬਹਾਨੇ ਨਾਲ ਨੌਸਰਬਾਜ਼ਾਂ ਨੇ ਟਾਲ ਦੇ ਮਾਲਕਾਂ ਨੂੰ ਅਜਿਹੇ ਜਾਲ ਵਿੱਚ ਫਸਾਇਆ ਕਿ ਇਹ ਖੇਡ ਖੇਡਦੇ ਖੇਡਦੇ ਹੋਏ ਉਸ ਨੇ ਸੋਨੇ ਦਾ ਕੜਾ ਉਤਾਰ ਕੇ ਫਰਾਰ ਹੋ ਗਏ। ਕੜਾ ਤਿੰਨ ਤੋਂ ਚਾਰ ਤੋਲੇ ਦਾ ਦੱਸਿਆ ਜਾ ਰਿਹਾ ਹੈ। ਟਾਲ ਦੇ ਮਾਲਕ ਮਨਮੋਹਨ ਸਿੰਘ ਪੁੱਤਰ ਚਰਨ ਸਿੰਘ ਨੇ ਦੱਸਿਆ ਕਿ ਇਹ ਕਿ ਉਹ ਆਪਣੇ ਚਾਰੇ ਦੇ ਚਾਰੇ ਦੇ ਟਾਲ ਤੇ ਬੈਠੇ ਸਨ। ਇਸ ਦੇ ਨਾਲ ਹੀ ਇਸ ਦੌਰਾਨ ਤਿੰਨ ਲੋਕ ਚਿੱਟੀ ਆਰਟੀਵਾ ਐਕਟਿਵਾ ਲੈ ਕੇ ਆਏ ਅਤੇ ਸੌ ਰੁਪਏ ਦੇ ਅਚਾਰ ਦੀ ਮੰਗ ਕੀਤੀ। ਕੁਝ ਵੀ ਮਿੰਟਾਂ 'ਚ ਦੋ ਲੋਕ ਮੋਟਰਸਾਈਕਲ ਤੇ ਆਏ ਤਾਂ ਉਹਨਾਂ ਸੌ ਰੁਪਏ ਦਾ ਚਾਰਾ ਮੰਗਿਆ ਅਤੇ ਉਹਨਾਂ ਨੇ ਮਜ਼ਦੂਰਾਂ ਨੇ ਪੱਠੇ ਬੰਨ੍ਹਣੇ ਸ਼ੁਰੂ ਕੀਤੇ ਤਾਂ ਇਸ ਦੌਰਾਨ ਮੋਟਰਸਾਈਕਲ ਤੇ ਆਏ ਇੱਕ ਵਿਅਕਤੀ ਨੇ ਕਾਰ 'ਚ ਆਏ ਤਿੰਨ ਲੋਕਾਂ ਨੇ ਵਾਪਸ ਆ ਕੇ ਤਿੰਨ ਕਾਲੀ ਅਤੇ ਇੱਕ ਲਾਲ ਰੰਗ ਦੀ ਗਿੱਟੀ ਲੈ ਕੇ ਇਹ ਖੇਡ ਖੇਡਣ ਲੱਗ ਗਏ ਅਤੇ ਉਹਨਾਂ ਨੇ ਖੇਡ 'ਚ ਰੁੱਝਿਆ ਦੇਖ ਕੇ ਉਹਨਾਂ ਨੂੰ ਕੋਈ ਇੰਤਜ਼ਾਰ ਨਹੀਂ ਸੀ। ਫਿਰ ਵੀ ਉਹਨਾਂ ਨੇ ਪੰਜ ਸੌ ਰੁਪਏ ਦਾ ਸੁੱਟਾ ਲਗਾ ਕੇ ਖੇਡਣਾ ਸ਼ੁਰੂ ਕੀਤਾ, ਪਰ ਫਿਰ ਵੀ ਉਹਨਾਂ ਨੇ ਇਸ ਸੋਨੇ ਦੇ ਕੜੇ ਦਾ ਲਗਾ ਗਏ ਅਤੇ ਸੁੱਟਾ ਜਿੱਤ ਲਿਆ। ਇਸ ਤੋਂ ਬਾਅਦ ਉਹਨਾਂ ਨੇ ਇੱਕ ਚੋਂ ਇੱਕ ਵਿਅਕਤੀ ਦੀ ਉਸ ਨੇ ਖੇਡ ਖੇਡਣ ਲਈ ਕਿਹਾ ਅਤੇ ਜੋ ਉਸ ਦੇ ਇਨਕਾਰ ਕਰ ਦਿੱਤਾ ਤਾਂ ਉਹਨਾਂ ਨੇ ਉਸ ਨੂੰ ਆਪਣੇ ਸੋਨੇ ਦੇ ਕੜੇ ਨੂੰ ਆਪਣੇ ਕੜੇ ਨਾਲ ਛੂਹਣ ਲਈ ਕਿਹਾ ਅਤੇ ਉਹਨਾਂ ਉਹ ਉਸ ਨੂੰ ਤੇ ਇੱਕ ਸੁੱਟਾ ਲਗਾਉਣਗੇ। ਜੋ ਜਦੋਂ ਇੱਕ ਆਦਮੀ ਨੇ ਆਪਣੇ ਸੋਨੇ ਦੇ ਕੜੇ ਨੂੰ ਆਪਣੇ ਕੜੇ ਨਾਲ ਛੂਹਣ ਲਈ ਉਸ ਦਾ ਹੱਥ ਉਸ ਵੱਲ ਖਿੱਚਿਆ ਤਾਂ ਉਸ ਨੇ ਆਪਣੇ ਹੱਥ ਪਿੱਛੇ ਖਿੱਚ ਲਿਆ ਅਤੇ ਇਸ ਦੌਰਾਨ ਉਸ ਆਦਮੀ ਨੇ ਆਪਣਾ ਕੜਾ ਉਤਾਰ ਦਿੱਤਾ ਅਤੇ ਤੁਰੰਤ ਉਸ ਦੇ ਸਾਥੀ ਨੇ ਆਪਣਾ ਮੋਟਰਸਾਈਕਲ ਸਟਾਰਟ ਕੀਤਾ ਤਾਂ ਉਸ ਨੂੰ ਲੈ ਕੇ ਭੱਜ ਗਿਆ। ਧੰਨਵਾਦ।